ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ ਤੇ ਤਰਨਤਾਰਨ ਦੀਆਂ ਜ਼ਿਮਨੀ ਚੋਣਾਂ ਨੂੰ ਲੈ ਕੇ ਹੁਣ ਸਿਆਸੀ ਅਖਾੜਾ ਭਖ ਗਿਆ ਹੈ। ਤੇ ਦੱਸ ਦਈਏ ਕਿ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਹਰਮੀਤ ਸਿੰਘ ਸੰਧੂ ਨੂੰ ਐਲਾਨਿਆ ਤੇ ਜਿਸ ਨੂੰ ਲੈ ਕੇ ਲਗਾਤਾਰ ਇੱਕ ਪੰਜਾਬ ਦੇ ਵਿੱਚ ਸਿਆਸੀ ਹਲਚਲ ਵੀ ਦੇਖਣ ਨੂੰ ਮਿਲ ਰਹੀ ਹੈ। ਹਰਮੀਤ ਸੰਧੂ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਦੇ ਉੱਤੇ ਉਹਨਾਂ ਨੇ ਵਿਰੋਧੀ ਧਿਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਪਾਰਟੀਆਂ ਦੇ ਗਲਤ ਫੈਸਲੇ ਹੋਣ ਕਾਰਨ ਕਰਕੇ ਤੇ ਕਈ ਗੱਲਾਂ ਤੋਂ ਆਪਾਂ ਰਹਿ ਗਏ, ਪਰ ਫੇਰ ਵੀ 40-40, 50-50 ਹਜ਼ਾਰ ਵੋਟ ਇਸ ਹਲਕੇ ਨੇ ਬੜੀ ਵੱਡੀ ਗਿਣਤੀ ਦੇ ਨਾਲ ਵੋਟਾਂ ਪਾਈਆਂ। ਮੇਰਾ ਸਿਰ ਝੁਕਦਾ ਤੁਹਾਡੇ ਅੱਗੇ। ਆ ਸਾਡੀਆਂ ਮਾਵਾਂ ਬੈਠੀਆਂ ਨੇ, ਸਾਡੀਆਂ ਭੈਣਾਂ ਬੈਠੀਆਂ ਨੇ, ਆ ਜਿੰਨੇ ਨੌਜਵਾਨ ਆਗੂ ਨੇ। ਦੇਖੋ, ਇਹ ਇਲੈਕਸ਼ਨ ਹੈ, ਅਜਿਹਾ ਇਲੈਕਸ਼ਨ ਆ ਕਿ ਇਸ ਇਲੈਕਸ਼ਨ ਦੇ ਵਿੱਚ ਇਹ ਜਿਹੜੀ 27 ਦਾ ਮੁੱਢ ਆ, ਉਹ ਵੱਜਣਾ। ਔਰ ਜਿੱਥੋਂ ਤੱਕ ਮੈਂ ਸਮਝਦਾ, ਜਿਹੜੇ ਚਾਅ ਨਾਲ ਤੁਸੀਂ ਵੋਟਾਂ ਪਾਈਆਂ ਸੀ, ਅੱਜ ਜੇ ਮੈਂ ਕੰਮਾਂ ਦੀ ਗਿਣਤੀ, ਸਰਕਾਰ ਦੀਆਂ ਪ੍ਰਾਪਤੀਆਂ ਗਿਣਾਉਣ ਲੱਗ ਜਾਵਾਂ ਤੇ ਉਹ ਵੀ ਮੇਰਾ ਖਿਆਲ ਅਣਗਿਣਤ ਆ। ਆ ਤੁਹਾਡੇ ਪਿੰਡ ਵੀ ਸ਼ਾਇਦ ਕੈਂਪ ਲੱਗਾ ਹੋਵੇ। ਆ ਜਿਵੇਂ ਕਿ ਸਾਹਿਬ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਨੇ, ਤੁਹਾਡੀ ਆਪਣੀ ਸਰਕਾਰ ਨੇ, ਦੇਖੋ, 10 ਲੱਖ ਰੁਪਏ ਦਾ ਬੀਮਾ ਹਰ ਸਾਲ, ਮੇਰੇ ਤੋਂ ਪਹਿਲਾਂ ਸ਼ਾਇਦ ਇੱਥੇ ਸਟੇਜ ਤੇ ਕਿਹਾ ਗਿਆ ਹੋਵੇ, ਇਹ ਛੋਟੀ ਗੱਲ ਨਹੀਂ। 10 ਲੱਖ ਰੁਪਏ ਦਾ ਬੀਮਾ ਹਰ ਇੱਕ ਪਰਿਵਾਰ ਲਈ, ਉਹਦੇ ਵਿੱਚ ਕੋਈ ਜਾਤ ਪਾਤ ਨਹੀਂ, ਕੋਈ ਊਚ ਨੀਚ ਨਹੀਂ, ਸਾਰਿਆਂ ਲਈ ਬਰਾਬਰ 10 ਲੱਖ ਦਾ ਬੀਮਾ ਹਰ ਇੱਕ ਪਰਿਵਾਰ ਲਈ ਔਰ ਹਰ ਇੱਕ ਸਾਲ ਹੋਇਆ ਕਰੂਗਾ। ਮੈਨੂੰ ਯਾਦ ਆ, ਜਦੋਂ ਮੈਂ ਪਿੰਡਾਂ 'ਚ ਜਾਂਦਾ, ਸ਼ਹਿਰ ਦੇ ਵਿੱਚ ਜਾਂਦਾ, ਜਦੋਂ ਆਪਾਂ ਤੇ ਹਮੇਸ਼ਾ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਅਰਦਾਸ ਕਰਦੇ ਆ, ਤੰਦਰੁਸਤੀ ਦੀ ਅਰਦਾਸ ਕਰਦੇ ਆ, ਪਰ ਬਾਜ਼ ਵਕਤ ਕੋਈ ਨਾ ਕੋਈ ਔਰ ਜੇ ਪਰਿਵਾਰ ਦੇ ਵਿੱਚ ਆ ਜੇ ਤੇ ਜਦੋਂ ਹਸਪਤਾਲਾਂ ਵਾਲੇ ਬੰਨੇ, ਅੰਮ੍ਰਿਤਸਰ ਤੇ ਤੁਹਾਡੇ ਲਾਗੇ ਹੀ ਆ, ਜੇ ਕਿਤੇ ਹਸਪਤਾਲਾਂ ਦਾ ਮੂੰਹ ਵੇਖਣਾ ਪੈ ਜੇ ਤੇ ਜੇਬਾਂ ਖਾਲੀ ਹੋ ਜਾਂਦੀਆਂ ਨੇ। ਪਰਿਵਾਰ ਦਾ ਪਰਿਵਾਰ ਕਰਜ਼ਾਈ ਹੋ ਜਾਂਦਾ ਆ ਜੇ ਕਿਤੇ ਉਹੋ ਜਿਹੀ ਔਰ ਆ ਜੇ। ਇਹ ਵੀ ਜ਼ਿੰਮੇਵਾਰੀ ਸਾਹਿਬ ਭਗਵੰਤ ਸਿੰਘ ਜੀ ਮਾਨ ਨੇ ਆਪਣੀ ਸਰਕਾਰ ਤੇ ਲਾਤੀ ਵੀ ਇਹ ਜ਼ਿੰਮੇਵਾਰੀ ਸਰਕਾਰ ਚੁੱਕੂਗੀ। ਔਰ ਇਹ ਵੀ ਮੈਂ ਕਹਿਣੀ ਚਾਹੁੰਦਾ ਕਿ ਜੇ ਕੋਈ ਪਰਿਵਾਰ ਰਹਿ ਗਿਆ, ਮੈਂ ਸਾਰੇ ਭਰਾਵਾਂ ਨੂੰ ਕਹੂੰਗਾ, ਤੁਸੀਂ ਸਾਰੇ ਬੈਠੇ ਹੋ, ਜੇ ਕੋਈ ਰਹਿ ਗਿਆ, ਉਹ ਵੀ ਆਪਣੇ ਜਿਹੜੇ ਆ ਕਾਰਡ ਬਣਵਾ ਲਿਓ। ਕਾਰਡ ਮੇਰੇ ਕੋਲ ਆ ਜਾਣੇ ਆ, ਉਹ ਤੁਸੀਂ ਲੈ ਲਿਓ ਸਾਰੇ ਕਾਰਡ।
ਤੇ ਕੱਲਾ ਕੱਲਾ ਘਰ ਉਹਦੇ ਵਿੱਚ ਕਵਰ ਹੋਊਗਾ। ਕੋਈ ਇਹ ਨਹੀਂ ਵੀ ਕੋਈ ਘਰ ਰਹਿ ਗਿਆ ਜੀ, ਕੋਈ ਧੜੇਬਾਜ਼ੀ ਕਰਕੇ। ਸਾਰੇ ਪਿੰਡ ਦਾ ਬਣਵਾ ਕੇ ਦਵਾਂਗੇ, ਕੋਈ ਵਾਂਝਾ ਨਹੀਂ ਰਹੂਗਾ। ਇੱਥੇ ਬਸ ਨਹੀਂ, ਆ ਲਾਲ ਲਕੀਰ ਵਾਲੇ ਜਦੋਂ ਸਰਕਾਰਾਂ ਬਦਲ ਜਾਂਦੀਆਂ ਸੀ ਤੇ ਜਦੋਂ ਸਰਪੰਚ ਬਦਲ ਜਾਂਦੇ ਸੀ, ਆ ਪਿੰਡਾਂ ਦੇ ਵਿੱਚ ਤੇ ਆਪਾਂ ਵੇਂਹਦੇ ਹੀ ਰਹੇ ਆ, ਜਿਉਂ ਦਾ ਮੁਲਕ ਆਜ਼ਾਦ ਹੋਇਆ, ਇਹ ਮੁਲਕ ਦੇ ਵਿੱਚ ਆਜ਼ਾਦੀ ਤੋਂ ਬਾਅਦ ਪੰਚਾਇਤਾਂ ਬਣਨ ਲੱਗੀਆਂ, ਐਮਐਲਏ ਬਣਨ ਲੱਗੇ ਤੇ 5 ਸਾਲਾਂ ਬਾਅਦ ਜਦੋਂ ਤਬਦੀਲੀ ਹੁੰਦੀ ਸੀ ਤੇ ਲੜਾਈ ਝਗੜੇ ਸ਼ੁਰੂ ਹੋ ਜਾਂਦੇ ਸੀਗੇ, ਕਬਜ਼ੇ ਹੋਣੇ ਸ਼ੁਰੂ ਹੋ ਜਾਂਦੇ ਸੀ ਲਾਲ ਲਕੀਰ ਦੇ ਅੰਦਰ। ਉਹ ਵੀ ਮੁਕੰਮਲ ਤੌਰ ਤੇ ਉਹ ਸਾਰਾ ਹੱਲ ਕਰਤਾ। ਉਹਨਾਂ ਨੂੰ, ਉਹ ਭਰਾਵਾਂ ਨੂੰ, ਉਸ ਪਰਿਵਾਰਾਂ ਨੂੰ, ਉਹਨਾਂ ਨੂੰ ਮਾਲਕੀ ਦੇ ਹੱਕ ਮਿਲ ਜਾਣੇ ਆ। ਮਾਲਕੀ ਦੇ ਹੱਕ ਮਿਲਣ ਦਾ ਮਤਲਬ ਕਿ ਉਹ ਆਪਣੇ ਥਾਂ ਨੂੰ ਵੇਚ ਸਕਦੇ ਆ, ਉਹਦੇ ਤੇ ਕੋਈ ਕਰਜ਼ਾ ਲੈ ਸਕਦੇ ਆ। ਜਿਵੇਂ ਹੁਣ ਆਪਣਾ ਰੁਝਾਨ ਬਣਿਆ ਬੱਚਿਆਂ ਦਾ ਬਾਹਰ ਜਾਣ ਦਾ, ਆਮ ਪਰਿਵਾਰ ਕੋਲ ਤੇ ਮੇਰਾ ਖਿਆਲ 10-20 ਲੱਖ ਰੁਪਈਆ ਹੁੰਦਾ ਹੀ ਨਹੀਂਗਾ। ਚੰਗੇ ਭਲਾ ਪਰਿਵਾਰ ਵੀ ਕਰਜ਼ਾ ਚੁੱਕ ਕੇ ਆਪਣੇ ਨਿਆਣੇ ਬਾਹਰ ਭੇਜਦਾ, ਜਿਵੇਂ ਆਪਣੇ ਰੁਝਾਨ ਬਣਿਆ ਇੱਥੇ। ਆਪਾਂ ਉਹਦੇ ਤੇ ਕੋਈ ਕਾਰੋਬਾਰ ਕਰਨਾ ਹੋਵੇ, ਉਹ ਵੀ ਉਹਦੇ ਤੇ ਲੋਨ ਲੈ ਸਕਦੇ ਆ। ਦੇਖੋ, ਇਹ ਮੈਂ ਤਾਂ ਚੀਜ਼ਾਂ ਗੱਲ ਕਰਦਾ, ਕਈ ਵਾਰਾਂ ਨਹੀਂ ਪਤਾ ਹੁੰਦਾ ਕਈ ਚੀਜ਼ਾਂ, ਜੋ ਪਿੰਡ ਦੀ ਸੱਥ ਚਾਹੀਦਾ, ਜਦੋਂ ਪਿੰਡ ਦੇ ਇਕੱਠ 'ਚ ਜਾਈਦਾ, ਜੇ ਇਹੋ ਜਿਹੀ ਗੱਲ ਨਾ ਕਰੀਏ, ਕਈ ਗੱਲਾਂ ਤੁਹਾਡੇ ਤੱਕ ਨਹੀਂ ਪਹੁੰਚਦੀਆਂ। ਉਹ ਵੀ ਮਾਨ ਸਾਹਿਬ ਨੇ, ਸੀਐਮ ਸਾਹਿਬ ਨੇ ਉਹ ਵੀ ਜਿਹੜੇ ਹੱਕ ਜਿਹੜੇ ਆ, ਉਹ ਵੀ ਦੇ ਦਿੱਤੇ। ਰਹਿ ਗਈ ਗੱਲ ਕੰਮਾਂ ਦੀ। ਦੇਖੋ, ਮੈਨੂੰ ਜਦੋਂ ਵੀ ਤੁਸੀਂ ਮੌਕਾ ਦਿੱਤਾ, ਆ ਸਰਪੰਚ ਸਾਹਿਬ ਬੈਠੇ ਆ, ਪਿੰਡ ਵਾਲੇ ਬੈਠੇ ਆ, ਮੈਂ ਪੁੱਛਣ ਡਿਆ ਸਾਂ ਵੀ ਪਿੱਛੇ ਹੋਇਆ ਕੁਛ? ਆਂਦੇ ਜੀ ਕੁਛ ਨਹੀਂ ਹੋਇਆ। 2012 ਚ ਤੁਸੀਂ ਮੈਨੂੰ ਜਿਤਾ ਕੇ ਭੇਜਿਆ, ਮੇਰਾ ਖਿਆਲ ਆ ਲਗਭਗ 55 ਲੱਖ ਰੁਪਈਆ ਜਿਹੜਾ ਮੈਂ ਇਸ ਪਿੰਡ ਲਈ ਭੇਜਿਆ, 55 ਲੱਖ ਰੁਪਈਆ। ਰਸਤੇ ਬਣੇ। ਮੈਂ ਪੁੱਛਣ ਡਿਆ ਸਾਂ, ਮੈਂ ਕਿਹਾ ਗਲੀਆਂ ਪਿੰਡ ਦੀਆਂ ਜਾਂ ਕੋਈ ਸਵਾਰਿਆ ਗਿਆ? ਆਂਦੇ ਵੀ ਗਲੀਆਂ ਵੀ ਉਦੋਂ ਹੀ ਬਣੀਆਂ।